ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਸਵੇਰੇ ਸਵੇਰੇ ਹੀ ਕਣਕ ਬੀਜਣ ਵਾਲਾ ਆ ਗਿਆ ਤੇ ਆਵਾਜ਼ ਆਪਣੀ ਬੈਠੀ ਵੀ ਹੈ ਕਿਉਂਕਿ ਖੰਘ ਜ਼ੁਕਾਮ ਸੁਲਤਾਨਪੁਰ ਚ ਆਏ ਤੇ ਲੱਗ ਗਿਆ ਕਾਫੀ ਜ਼ਿਆਦਾ। ਤੇ ਉਹ ਸੁਪਰ ਸੀਡਰ ਚੱਲਦਾ ਆ, ਦੇਖੋ ਕਣਕ ਬੀਜਣ ਲੱਗਿਆ ਹੋਇਆ, ਦਿਖਾਉਂਦੇ ਆ ਤੁਹਾਨੂੰ। ਐਂ ਵਧੀਆ ਬਣਾਈ ਆਂਦਾ ਪੂਰਾ ਸਿਰਾ। ਆ ਇੱਧਰ ਦੇਖ ਲਓ, ਪਰੇ ਘਾਹ ਬਹੁਤ ਚੜਿਆ ਸੀ ਉੱਤੇ, ਰੀਪਰ ਲੱਗਾ ਸੀ। ਉਸ ਤੋਂ ਬਾਅਦ ਮੀਂਹ ਉੱਤੇ ਪੈ ਗਿਆ ਦੋ ਤਿੰਨ ਵਾਰ। ਪਹਿਲਾਂ ਤਾਂ ਹੀ ਅਗੇਤਾ ਝੋਨਾ ਵੱਢਿਆ ਸੀ ਤੇ ਮੀਂਹ ਉੱਤੇ ਪੈ ਗਿਆ ਸੀ ਬਹੁਤ ਜ਼ਿਆਦਾ। ਹਾਵੇ ਤੇ ਆਹ ਵੇਖ ਲਓ ਚੱਲਦਾ ਪਿਆ ਸੁਪਰ ਸੀਡਰ ਤੇ ਆਵਾਜ਼ ਆਪਣੀ ਬੈਠੀ ਵੀ ਹੈ।
ਇੱਕ ਸਿਰ ਤੇ ਇਧਰੋਂ ਆ ਗਈ ਟੇਢੇ ਰੋਡ ਮੇਰੇ ਨਾਲ ਸੈੱਟ
ਆ
ਕਿਵੇਂ
ਫੋਨ ਦੇ ਦੇ ਫੋਨ।
ਦੇਣਾ ਇੱਕ। ਹੈਲੋ, ਉਹ ਮੈਂ ਕਿਹਾ ਤੇਰੇ ਤੇ ਖਾਤੇ 'ਚ ਪੈਸੇ ਆਉਂਦੇ ਹੋਣੇ ਤੇ ਅਕਾਊਂਟ 'ਚ ਆਇਆ ਨਹੀਂ। ਤੇਰੇ ਕਿੱਥੇ ਮੈਂ ਬਾਅਦ ਚ ਕਰਵਾ ਲਾਂ। ਤੂੰ ਗਰੁੱਪ ਚ ਐਡ ਹੈਗਾ ਨਾ, ਐਪ ਤੈਨੂੰ ਚੈੱਕ ਕਰਨੀ ਆ ਕੇ ਤਾਂ ਹੀ ਉਹ ਚੈੱਕ ਕਰਨਾ।
ਲਓ ਵੀ ਕਣਕ ਬੀਜੀ ਗਈ, ਉਹ ਗਿਆ ਟਰੈਕਟਰ ਤੇ ਕਣਕ ਆਪਣੀ ਗਈ ਬੀਜੀ ਸਵੇਰੇ ਟਾਈਮ ਨਾਲ ਹੀ।
ਤੇ ਬਸ ਆ ਥੋੜ੍ਹਾ ਬੀਜ ਵਧਿਆ ਵਾ ਤੇ ਗੁੱਠਾਂ ਗੁੱਠਾਂ ਬਣਾ ਦਿਆਂਗੇ, ਸ਼ਾਮ ਤੱਕ ਬਣਾਈਏ ਜਾਂ ਹੁਣ ਹੀ ਬਣਾ ਦਈਏ, ਹਜੇ ਥੋੜ੍ਹਾ ਕੰਮ ਆ, ਫਿਰ ਆਉਂਦੇ ਆ ਬਾਅਦ 'ਚ ਗੁੱਠਾਂ ਬਣਾ ਕੇ ਤੇ ਬਸ ਫਿਰ ਵੱਟਾਂ ਪਾ ਕੇ ਤੇ ਫਾਈਨਲ ਹੋ ਜਾਊਗਾ। ਅੱਡ ਆਪਣੀਆਂ ਬਣੀ ਹੋਈ ਆ। ਤੇ ਚਲੋ ਜੀ, ਓਕੇ ਆ ਕੰਮ ਫਿਰ, ਸਾਰਾ ਕੰਮ ਜਿਹੜਾ ਸਮਾਪਤ। ਇੱਕ ਵਾਰੀ ਇੱਧਰੋਂ ਹੋ ਜਾਊਗਾ, ਉਹ ਰਹਿ ਜਾਊਗਾ ਦੋ ਕਨਾਲਾਂ ਵਾਲਾ ਥਾਂ, ਉਹ ਇਹ ਵੱਤਰ ਕਰਨ ਵਾਲਾ ਕਣਕ ਵਾਲਾ, ਉਧਰ ਪਾਣੀ ਨਹੀਂ ਹਲੇ ਆਇਆ। ਤੇ ਫਿਰ ਉਸ ਤੋਂ ਬਾਅਦ ਸਾਰੀ ਬਿਜਾਈ ਹੋ ਜਾਊਗੀ। ਠੀਕ ਹੈ ਜੀ। ਤੇ ਥੋੜ੍ਹਾ ਵੱਧ ਟਾਈਮ ਤਾਂ ਲੱਗ ਗਿਆ, ਬੀਜ ਘੱਟ ਗਿਆ ਸੀ, ਦੁਬਾਰਾ ਲਿਆਂਦਾ ਪਾਇਆ ਤੇ ਪੰਦਰਾਂ ਵੀਹ ਮਿੰਟ ਉਹ ਖਰਾਬ ਹੋ ਗਏ। ਤੇ ਚਲੋ ਠੀਕ ਆ, ਬਾਕੀ ਕਣਕ ਦਾ ਜ਼ਿਆਦਾ ਹੁੰਦਾ ਵਾ ਕੰਮ ਵੀ ਨਿਬੜ ਜਾਵੇ, ਉਹ ਅੱਜ ਫਾਈਨਲ ਹੋ ਗਿਆ। ਵਧੀਆ ਬੀਜ ਕੇ ਗਿਆ, ਪੂਰਾ ਵਧੀਆ ਬਣਾਈ ਜਾਂਦਾ ਪੈਲੀ, ਵਾਹਵਾ ਡੂੰਘ ਕਰਦਾ ਵਾ। ਹਾਂ, ਪਹਿਲੀ ਵਾਰ ਮੁੰਡੇ ਨੇ ਲਿਆਂਦਾ ਵਾ ਸੁਪਰ ਸੀਡਰ ਤੇ ਵਧੀਆ ਬਣਾ ਕੇ ਗਿਆ ਵਾ ਪੈਲੀ ਵੀ ਤੇ ਕਣਕ। ਚਲੋ ਚੱਲੀਏ ਇੱਕ ਵਾਰੀ ਹੁਣ, ਆ ਚੱਕੀਏ ਦੋ ਗੱਟੇ। ਲਓ ਵੀ, ਪਰਸੋਂ ਦੀ ਸਵੇਰ ਸੀ ਜਿਹੜੀ ਅਸੀਂ ਕਣਕ ਬੀਜੀ ਸੀ ਪਰਸੋਂ ਸਵੇਰ, ਤੇ ਕੱਲ੍ਹ ਗਿਆ ਸੀ ਲੁਧਿਆਣੇ ਮੰਡੀ ਲਸਣ ਲੈ ਕੇ, ਤੇ ਅੱਜ ਫੇਰ ਗਏ ਸੀ, ਅੱਜ ਮੋਗੇ ਨੂੰ ਗਏ ਸੀ ਲਸਣ ਲੈ ਕੇ। ਤੇ ਹੁਣ ਹੋ ਗਈ ਹੈ ਸ਼ਾਮ ਤੇ ਹੁਣ ਚੱਲੇ ਹਾਂ ਖੇਤ ਨੂੰ, ਗੇੜਾ ਮਾਰ ਕੇ ਆਈਏ। ਕੱਲ੍ਹ ਪਰਸੋਂ ਕਣਕ ਬੀਜ ਕੇ ਤੇ ਗੁੱਠਾਂ ਗੱਠਾਂ ਵੀ ਬਣਾਤੀਆਂ ਸੀ, ਗੁੱਠਾਂ ਗੱਠਾਂ ਬਣਾ ਕੇ ਕਣਕ ਦਾ ਬੀਜ ਸਿੱਟ ਕੇ ਤੇ ਕੱਲ੍ਹ ਇਹਨਾਂ ਫਿਰ ਵੱਟਾਂ ਵੁੱਟਾਂ ਪਾਤੀਆਂ। ਟਰੈਕਟਰ ਆਇਆ ਹੋਊਗਾ, ਤਿੰਨ ਵੱਟਾਂ ਦਿਸਦੀਆਂ ਪਈਆਂ ਪਈਆਂ ਜਲਦੇ ਆ ਉੱਥੇ ਨਾਲੇ ਤੇ ਵੇਖਦੇ ਆ ਲਸਣ। ਪਰਸੋਂ ਦੇ ਹੀ ਖੇਤ ਆਏ ਹੋਏ ਆ ਤੇ ਕੱਲ੍ਹ ਲੁਧਿਆਣੇ ਸੀ, ਕੱਲ੍ਹ ਸ਼ਾਮ ਨੂੰ ਪਹੁੰਚੇ, ਆਹ ਮੌਕੇ ਪਹੁੰਚਿਆ ਮੈਂ ਘਰੇ। ਆ ਤਾਂ ਜਾਈਦਾ ਬਾਰਾਂ ਇੱਕ ਵਜੇ ਤੱਕ, ਪਰ ਲੇਟ ਹੋ ਗਏ ਬਾਹਲੇ, ਆਲੂ ਉਲੂ ਲੱਦਣੇ ਸੀ ਡਰਾਈਵਰ ਨੇ ਤਾਂ ਕਰਕੇ। ਠੀਕ ਹੈ, ਤੇ ਆਪਾਂ ਹੁਣ ਖੇਤ ਜਾ ਕੇ ਮਿਲਦੇ। ਤੇ ਲਸਣ ਬਹੁਤ ਸੋਹਣਾ ਇੱਧਰਲਾ ਤਾਂ ਨਿਕਲਿਆ, ਤੇ ਆਪਾਂ ਜਾ ਕੇ ਵੇਖਦੇ ਹਾਂ ਆਪਣੇ ਖੇਤ ਦਾ। ਹਰਿਆਲੀ ਤਾਂ ਮਾਰਨ ਲੱਗ ਗਿਆ ਦੂਰੋਂ, ਤੇ ਜੋਰਾ ਫਿਰ ਚੂੰ ਚੂੰ ਕਰਨ ਲੱਗ ਗਿਆ। ਲੈ ਵੀ ਨਿਕਲਿਆ ਆਪਣਾ ਵੀ ਲਸਣ ਵਧੀਆ ਸਾਰਾ ਹੀ, ਆ ਵੀ ਦਿਸਣ ਲੱਗ ਗਿਆ। ਹਾਂ, ਸਿਰੇ ਤੱਕ, ਸਿਰਿਓਂ ਸਿਰੇ ਹਰਿਆਲੀ ਦਿਸਣ ਲੱਗ ਗਈ ਵਿੱਚ, ਪਰ ਆਪਣਾ ਕੈਮਰਾ ਦਾ ਤਾਂ ਲੋ ਕੁਆਲਿਟੀ ਨਹੀਂ ਦਿਖਾਉਣਾ ਇਹਨੇ। ਕਿਤੇ ਕਿਤੇ ਜਿੱਥੇ ਮੋਟੀ ਨਾ ਪਰਾਲੀ, ਉੱਥੇ ਥੋੜ੍ਹਾ ਲੇਟ ਨਿਕਲੂਗਾ, ਪਰ ਨਿਕਲ ਆਊਗਾ ਜ਼ਰੂਰ।
ਹੂੰ ਬਾਕੀ ਹੋਰ ਹਲੇ ਪੰਜਾਂ ਸੱਤਾਂ ਦਿਨਾਂ ਤੱਕ, ਹਫ਼ਤੇ ਤੱਕ ਵਧੀਆ ਦਿਸਣ ਲੱਗ ਜਾਣਾ ਪੂਰਾ। ਹੋਰ ਹਫ਼ਤੇ ਤੱਕ ਤਾਂ ਪੂਰਾ ਜਿੰਨੇ ਜਿੰਨੇ ਬਾਹਰ ਲਸਣ ਆਉਣਾ ਆ ਜਾਣਾ, ਤੇ ਜਿਹੜਾ ਵਿੱਚ ਰਹਿ ਗਿਆ ਉਹ ਰਹਿ ਗਿਆ। ਪਹਿਲੀ ਤਾਂ ਗੱਲ ਰਹਿੰਦਾ ਹੀ ਨਹੀਂ, ਇਹ ਤਾਂ ਆ ਹੀ ਜਾਣਾ ਬਾਹਰ ਨੂੰ। ਤੇ ਘੱਟੋ ਘੱਟ ਵੀਹ ਤਰੀਕ ਤੱਕ ਅਗਲਾ ਪਾਣੀ ਲੱਗੂਗਾ। ਅੱਜ ਹੋ ਗਈ ਆ ਦਸ, ਦਸ ਦਿਨਾਂ 'ਚ ਹੋਰ ਪਾਣੀ ਨਹੀਂ ਲੱਗਦਾ, ਕਿਉਂਕਿ ਥੱਲੇ ਸੈੱਲ ਬਹੁਤ ਜ਼ਿਆਦਾ ਗਿੱਲਾ ਗਿੱਲਾ ਥਾਂ ਰਹਿੰਦਾ ਹੁੰਦਾ ਜ਼ਿਆਦਾ ਟਾਈਮ। ਤੇ ਕਣਕ ਵਾਲਾ ਤੁਹਾਨੂੰ ਥਾਂ ਦਿਖਾਉਂਦੇ ਆ ਹੁਣ। ਲੈ ਵੀ ਸੁਪਰ ਸੀਡਰ ਨੇ ਤਾਂ ਬੜਾ ਵਧੀਆ ਬਣਾ ਤਾ। ਮੈਂ ਕਹਿੰਦਾ ਇੱਧਰ ਆ ਕਿੰਨਾ ਵਾਰੀ ਵਾਹੁੰਦੇ ਵਾਹੁੰਦੇ ਰਹੇ ਪੈਲੀ, ਜੇ ਇਹੀ ਕਿਤੇ ਸੁਪਰ ਸੀਡਰ ਦੇ ਦੋ ਦੋ ਲਵਾਈ ਹੁੰਦੀ ਤਾਂ ਪਾਊਡਰ ਬਣਾ ਦੇਣਾ ਸੀ। ਆਪਣੇ ਨਾ ਡਲੇ ਬਹੁਤ ਸੀ ਇਹਦੇ ਵਿੱਚ ਲਸਣ ਵਾਲੇ ਥਾਂ 'ਚ, ਤੇ ਜੇ ਕਿਤੇ ਇੱਦਾਂ ਦਾ ਭਾਵੇਂ ਇੱਕ ਵਾਰੀ ਲਵਾ ਦਿੰਦੇ ਨਾ ਉਦੋਂ ਤੇ ਵਧੀਆ ਬਣ ਜਾਣਾ ਸੀ। ਆਹ ਪਾਣੀ ਕਿੱਧਰੋਂ ਆ ਗਿਆ? ਦੁਬਾਰਾ ਪਾਣੀ ਲਾ ਤਾ ਕਿ ਹਾਂ। ਇੱਥੇ ਮੈਂ ਉੱਤੇ ਸਿੱਟਤੀ ਸੀ ਪਰਾਲੀ ਗੁੱਠ 'ਚ, ਗੁੱਠ ਜਿਹੀ ਬਣਾ ਕੇ ਮੈਂ ਕਿਹਾ ਵੇਖਦੇ ਹਾਂ ਕਿਵੇਂ ਕੀ ਹੁੰਦਾ ਬਣਦਾ, ਕਿਵੇਂ ਦੀ ਨਿਕਲਦੀ ਹੈ ਕਣਕ। ਤੇ ਆਹ ਤਿੰਨ ਵੱਟਾਂ ਪੈ ਗਈਆਂ ਉਹ ਸਿਰੋਂ। ਚਲੋ ਇਹ ਵੀ ਨਿਬੜ ਗਿਆ ਕੰਮ ਸਾਰਾ ਹੀ ਟੋਟਲੀ। ਹੁਣ ਰਹਿ ਗਿਆ ਇੱਕ ਕੰਮ ਸੱਚ ਰਹਿ ਗਿਆ, ਆਹ ਸਿਰੇ ਲਾਉਣ ਵਾਲੇ ਰਹਿ ਗਏ ਬਸ। ਆਹ ਜਿਹੜੇ ਜਿੰਦਰੇ ਨਾਲ ਸਿਰੇ ਲਾ ਕੇ ਤੇ ਬਸ। ਚਲੋ ਤਿੰਨ ਕਿਆਰੇ ਪੈ ਗਏ ਵਧੀਆ। ਥੋੜ੍ਹਾ ਨਾ ਥਾਂ ਉੱਧਰੋਂ ਉੱਚਾ ਹੀ ਆ ਤੇ ਬਾਕੀ ਸਹੀ ਆ ਕੰਮ, ਓਕੇ ਹੋ ਗਿਆ, ਓਕੇ ਦੀ ਰਿਪੋਰਟ ਹੋ ਗਿਆ ਕੰਮ। ਤੇ ਥਾਂ ਬਹੁਤ ਵਧੀਆ ਬਣਾਇਆ ਸੁਪਰ ਸੀਡਰ ਨੇ। ਚਲੋ ਚਲੋ ਵੀ ਜੋਰਿਆ, ਹੁਣ ਆਪਾਂ ਜਿਹੜੇ ਬੀਜ ਲਾਏ ਸੀ ਉਹ ਵੇਖਦੇ ਹਾਂ ਵੀ ਕਿਵੇਂ ਨਿਕਲੇ ਆ ਕਿ ਨਹੀਂ। ਸਬਜ਼ੀਆਂ ਲਾ ਕੇ ਗਏ ਸੀ ਉਸ ਦਿਨ ਅਸੀਂ, ਤੇ ਉਹ ਵੇਖਦੇ ਹਾਂ ਹੁਣ। ਤੂੰ ਇੱਥੇ ਮਾੜਾ ਜਿਹਾ ਖੜ ਜੋਰਿਆ, ਜ਼ੋਰੇ ਇੱਥੇ ਖੜ, ਜ਼ੋਰੇ ਇੱਥੇ ਖੜ ਜਾ, ਰੋਣ ਨਾ ਲੱਗ ਜੀ ਹੁਣ ਚੰਗਾ। ਆਹ ਲਾਏ ਸੀ ਵੱਟਾਂ ਦੇ, ਤੇ ਵਿਚਾਲੀਆਂ ਵਟੀਆਂ ਤਾਂ ਵੱਟਾਂ ਤਾਂ ਨੰਗੀਆਂ ਹੀ ਛੱਡ, ਉਵੇਂ ਹੀ ਛੱਡਤੀਆਂ, ਮਤਲਬ ਹਲੇ ਉੱਦਾਂ ਦੇ ਕੁਛ ਵੀ ਨਹੀਂ ਲਾਇਆ। ਤੇ ਇੱਧਰ ਵੀ ਲਾਇਆ ਵਾ। ਲਓ ਵੀ ਬੀਜ ਅਸੀਂ ਵੇਖ ਲਿਆ, ਤਕਰੀਬਨ ਤਕਰੀਬਨ ਸਾਰੇ ਹੀ ਨਿਕਲ ਆਏ ਆ ਬਾਹਰ, ਉੱਗਰ ਆਇਆ, ਠੀਕ ਹੈ। ਤੇ ਇਹ ਵੀ ਹਾਲੇ ਤੱਕ ਹੋਰ ਹਫ਼ਤੇ ਤੱਕ, ਦਸਾਂ ਦਿਨਾਂ ਤੱਕ ਇਹਨਾਂ ਦੇ ਪੱਤੇ ਦਿਸਣ ਲੱਗਣਗੇ ਹਾਲੇ। ਤੇ ਚਲੋ ਚੱਲੀਏ ਫਿਰ ਹੁਣ ਖੇਤ ਨੂੰ। ਗੇੜਾ ਵੱਜ ਗਿਆ ਜੋਰੇ, ਜੋਰੇ ਦੀ ਨੋਜੀ ਆ ਗਈ ਬਾਹਰ, ਤੇ ਸੂਰਜ ਵੀ ਢਲ ਚੱਲਿਆ।
ਇਸ ਵਾਰੀ ਵਾਲੀ ਵਾਲੇ ਰੇਟ ਵੇਖ ਕੇ ਨਾ ਲਸਣ ਦਾ, ਤੇ ਅਗਲੀ ਵਾਰ ਸਹੀ ਗੱਲ ਆ ਪਤਾ ਹੀ ਨਹੀਂ ਇਹਦਾ ਕੀ ਬਣਨਾ ਵਾ। ਹੁਣ ਇਹਦੇ ਤੇ ਮਿਹਨਤ ਤਾਂ ਪੂਰੀ ਹੋ ਜਾਣੀ, ਖਰਚਾ ਪੂਰਾ ਫੁੱਲ ਹੋ ਜਾਣਾ ਇਹਦੇ ਤੇ। ਤੇ ਦੇਖੋ ਵੈਸੇ ਐਵੇਂ ਨਾ ਇੰਨਾ ਪੰਗਾ ਹੀ ਲਿਆ, ਜਿਵੇਂ ਕਹਿ ਲਓ ਵੀ ਕਨਾਲ ਕੋ ਲਾ ਲੈਂਦੇ ਨਾ, ਇੱਕ ਕਨਾਲ ਹੀ ਲਾ ਲੈਂਦਾ ਜਿਵੇਂ, ਤੇ ਬੀਜ ਵਧੀਆ ਬਣਾ ਕੇ ਰੱਖਦੇ ਇੱਕ ਦੋ ਸਾਲ, ਮਤਲਬ ਜਿਵੇਂ ਵਿੱਚੋਂ ਰੇਟ ਨਹੀਂ ਆਉਣਾ, ਬੀਜ ਬਣਾ ਕੇ ਰੱਖਦੇ ਆਪਦਾ ਮੋਟਾ ਬੀਜ ਚੰਗਾ। ਤੇ ਫਿਰ ਉਸ ਤੋਂ ਬਾਅਦ ਜਿਵੇਂ ਦੋ ਕੁ ਸਾਲ ਛੱਡ ਕੇ ਜਾਂ ਤਿੰਨ ਛੱਡ ਕੇ ਫਿਰ ਆਪਦਾ ਜਿੰਨਾ ਆਪਦਾ ਜੀਅ ਕਰਦਾ ਤਿੰਨ ਕਨਾਲਾਂ, ਦੋ ਕਨਾਲਾਂ, ਚਾਰ ਕਨਾਲਾਂ ਲਾ ਦਿੰਦੇ ਇੱਦਾਂ ਕਰਕੇ। ਹੁਣ ਤਾਂ ਸਹੀ ਗੱਲ ਬੀਜ ਬਣਾਉਣ ਦਾ ਹੀ ਫਾਇਦਾ ਸੀਗਾ ਆਹ ਸਾਲ ਤਾਂ, ਜਿਹੜੇ ਹਿਸਾਬ ਨਾਲ ਲਸਣ ਕਾਫੀ ਲੱਗ ਗਿਆ ਵਾ ਅਤੇ ਜਿਹੜੇ ਹਿਸਾਬ ਨਾਲ ਹੁਣ ਵੀ ਰੇਟ ਬਹੁਤ ਘੱਟਦਾ ਆਉਂਦਾ ਵਾ, ਥੱਲੇ ਆ ਗਿਆ ਬਹੁਤ, ਰੇਟ ਡਾਊਨ ਪੈ ਗਿਆ। ਬਾਕੀ ਪਰਮਾਤਮਾ ਦੇ ਰੰਗ ਆ, ਨੇ ਕੀ ਕਰਨਾ, ਕਿੱਧਰ ਨੂੰ ਲਈ ਜਾਣਾ ਇਹ ਪਤਾ ਹੀ ਕੋਈ ਨਹੀਂ। ਠੀਕ ਹੈ ਜੀ, ਤੇ ਚਲੋ ਚਲੀਏ ਚਲੀਏ ਬੁੱਗੇ, ਉਹ ਬੁੱਗੇ ਨੱਕ ਸਾਫ਼ ਕਰ ਓਏ, ਕਿੰਨਾ ਖਰਾਬ ਕਰ ਲਿਆ। ਇੱਧਰ ਵੀ ਇੱਕ ਜੋਰੇ ਦੀ ਆਵਾਜ਼ ਆਈ ਜਾਂਦੀ ਘਰੇ ਵੀ, ਇੱਕ ਆ ਹੈਗਾ। ਚੱਲ ਵੇਖੀਏ, ਆ ਜਵਾਕਾਂ ਨੂੰ ਰੋਕਣ ਵਾਸਤੇ ਬਾਹਰ ਨਾ ਜਾਣ ਇਹ ਲਾਇਆ ਆ, ਇੱਧਰੋਂ ਮੰਜਾ ਲਾਇਆ ਆ। ਆਹ ਰੋਂਦਾ ਸੀ ਜਵਾਕ। ਚੱਲ ਖੇਡ। ਗੱਲ ਸੁਣ, ਚਾਹ ਦੇ ਦੇ। ਜਦੋਂ ਮੈਂ ਖੇਤ ਵਿੱਚੋਂ ਕੰਮ ਭਾਵੇਂ ਕੰਮ ਕਰਕੇ ਆਵਾਂ ਭਾਵੇਂ ਆਵਾਂ ਵਿਹਲਾ ਮੁੜ ਕੇ, ਘਰੇ ਆ ਕੇ ਜਦੋਂ ਚਾਹ ਪੀਣਾ, ਘਰੇ ਉਹਨਾਂ ਨੂੰ ਚਾਹ ਤੇ ਬੜਾ ਜੀਅ ਕਰਦਾ,
ਬਾਹਲੀ ਵਧੀਆ ਲੱਗਦੀ ਨਾ ਅੱਛਾ।
ਪਤਾ ਨਹੀਂ ਕਾਹਤੋਂ। ਸਹੀ ਗੱਲ ਹੈ, ਜਦੋਂ ਮੈਂ ਖੇ ਜਦੋਂ ਹੀ ਮੈਂ ਖੇਤੋਂ ਆਉਣਾ ਮੈਨੂੰ ਇਹ ਹੁੰਦਾ ਵੀ ਮੈਨੂੰ ਚਾਹ ਮਿਲੇ, ਚਾਹ ਪੀਵਾਂ।
ਇਹਨੇ ਰੋਟੀ ਖਾਣੀ ਹੈ ਕਿ ਪਿੱਛੋਂ
ਸਹੀ ਗੱਲ, ਗਰਮੀ ਆਣੀ ਹੁਣੇ ਤਾਂ ਇਹ ਬਣੀ ਹੋਈ।
ਗਰਮ ਹੈ ਇਹ ਵੀ ਦੇ ਦਾ
ਹਾਂ ਐਵੇਂ ਐਵੇਂ ਫਿਰ ਜ਼ਿਆਦਾ ਰਾਹ 'ਚ ਠੰਡੀ ਕਰਨੀ ਪੈਣੀ।
ਇਹ ਪਾਣੀ ਬਾਅਦ ਚ ਠੰਡੀ ਕਰ ਕਰਕੇ ਪੀਵਾਂਗੇ, ਕੀ ਫਾਇਦਾ ਹੋਊਗਾ।
ਲਓ ਜੀ, ਘਰ ਦੀ ਚਾਹ ਤਾਂ ਸਿਰਾ ਹੀ ਹੁੰਦੀ ਹੈ। ਅੱਜ ਉੱਥੇ ਪੀਤੀ, ਬੜੀ ਖਰਾਬ ਸੀ ਚਾਹ,
ਆਹੋ,
ਬੜੀ ਖਰਾਬ ਸੀ ਚਾਹ, ਬੜੀ ਖਰਾਬ। ਓਏ ਓਏ ਓਏ, ਚਲੋ ਬਣਾਓ ਅੱਜ ਗੋਭੀ।
ਜਿਵੇਂ ਮਰਜ਼ੀ ਇੱਕ ਗੱਲ ਉਹਨਾਂ ਦੀ ਵਧੀਆ ਲੱਗੀ, ਉਹਨਾਂ ਨੇ ਕਿੰਨੀਆਂ ਸੋਹਣੀਆਂ ਮੱਛੀਆਂ ਗੱਡੀਆਂ ਰੱਖੀਆਂ ਸੀ।
ਕੱਲ੍ਹ ਲੁਧਿਆਣੇ 'ਚ ਗੋਭੀ ਲੈ ਕੇ ਆਇਆ ਮੈਂ। ਆਹ ਵੇ ਕੀ ਚੀਜ਼?
ਮੈਂ ਕਿਹਾ ਇੱਕ ਗੱਲ ਉਹਨਾਂ ਦੀ ਵਧੀਆ ਲੱਗੀ, ਉਹਨਾਂ ਕਿੰਨੀਆਂ ਸੋਹਣੀਆਂ ਗੱਡੀਆਂ ਮਛਲੀਆਂ ਰੱਖੀਆਂ ਸੀ ਨਾ।